ਨਗਰ ਕੌਂਸਲ ਦੀ ਟੀਮ ਨੇ ਮੁੜ ਹਟਾਏ ਨਾਜਾਇਜ਼ ਕਬਜ਼ੇ, ਪੱਖਪਾਤ ਦੇ ਲੱਗੇ ਦੋਸ਼। ਖੰਨਾ ਨਗਰ ਕੌਂਸਲ ਦੀ ਟੀਮ ਨੇ ਮੁੜ ਨਾਜਾਇਜ਼ ਕਬਜ਼ੇ ਹਟਾਏ। ਜਿੱਥੇ ਇਸ ਦੌਰਾਨ ਪੱਖਪਾਤ ਦੇ ਸਵਾਲ ਵੀ ਖੜ੍ਹੇ ਕੀਤੇ ਗਏ, ਉੱਥੇ ਹੀ ਨਗਰ ਕੌਂਸਲ ਅਧਿਕਾਰੀਆਂ ਨੇ ਇਸ ਨੂੰ ਮਾਨਯੋਗ ਕੋਰਟ ਦੇ ਹੁਕਮਾਂ ਤੇ ਕੀਤੀ ਗਈ ਕਾਰਵਾਈ ਦੱਸਿਆ। ਹੁਣ ਵੇਖਣਾ ਹੋਵੇਗਾ ਕਿ ਨਗਰ ਕੌਂਸਲ ਦੀ ਟੀਮ ਰਸੂਖਦਾਰਾਂ ਵੱਲੋਂ ਕੀਤੇ ਗਏ ਪੱਕੇ ਕਬਜ਼ਿਆਂ ਤੇ ਕੋਈ ਕਾਰਵਾਈ ਕਰਦੀ ਹੈ ਜਾਂ ਨਹੀਂ।
ਉਹਨਾਂ ਨੇ ਤੁਹਾਡੇ ਹੀ ਬੰਦਿਆਂ ਨੇ ਲਾਇਆ ਹੋਇਆ ਸੀ। ਤੇ ਹੁਣ ਤੱਕ ਕਿਹੜਾ ਰੇਹੜੀਆਂ ਫੜੀਆਂ ਇੰਨੀਆਂ ਲਾਏ ਹੋਗੇ? ਇੱਕ ਤਾਂ ਤੁਸੀਂ ਬੈਠੇ ਸੀ, ਇੱਕ ਉੱਪਰ ਦੀ ਮਤਲਬ ਉਹ ਕਰਦੇ ਹੋ ਤੁਸੀਂ ਆਪਣੀਆਂ ਰੇਹੜੀਆਂ ਲੈ ਜਾਓ ਚੱਕ ਕੇ। ਤੁਹਾਨੂੰ ਦੋ ਮਹੀਨੇ ਹੋ ਗਏ ਮੈਨੂੰ ਬ- ਮਿੰਨਤਾਂ ਕਰਦੀ ਨੂੰ, ਹੱਥ ਜੋੜਦੀ ਨੂੰ, ਪੂਰੇ ਦੋ ਮਹੀਨੇ ਦੀ ਮੈਂ ਹੱਥ ਜੋੜ ਰਹੀ ਹਾਂ।
ਫਿਰ ਕਮੇਟੀ ਦਾ ਚਲਾਓ, ਟਰਾਲੀ ਚ ਲੱਦੋ ਸਾਰਾ ਕੁਝ। ਚਲਾਨ ਭਰਾਓ ਫਿਰ ਆਪਣਾ, ਚਲਾਨ ਭਰਾ ਲਓ। ਚੱਕ ਦਾ ਸਮਾਨ ਚੱਕ ਪੰਚਾ ਡੱਬਾ ਉੱਤੇ
ਚੱਕ
ਕੋਈ ਨਹੀਂ, ਚੱਕ ਲੈਣੇ, ਚੱਕ ਲੈਣੇ, ਕੋਈ ਨਹੀਂ।
ਅਸੀਂ ਦੋ ਘੰਟੇ ਬਾਅਦ ਫੇਰ ਆਉਣਾ।
क्या नाम है?
मेरा नाम आशा है।
ये कौन तोड़ गया तुम्हारे घर?
ये कमेटी वाली मैडम तोड़ के गई है।
क्या बोलती है?
ऐसे बोलती है कि यहाँ पे बस अड्डा बनेगा, तुम हटा दो इसको यहाँ से।
फिर तुम कहाँ जाओगे अब?
ब- पता नहीं हम कहाँ पर जाएंगे, पापा अभी गए हुए हैं बाइक पे बैठ के।
कहाँ गए हैं?
वो तो हमको भी नहीं बता के गए।
अच्छा, सामान तुम्हारा अंदर ही है इसके?
हाँ जी, अभी सारा खोल के हटाएंगे हम।
फिर तुम्हें क्या लगता है अब कहाँ जाओगे?
फिर पापा गए, वो पता करके आएंगे, फिर जाएंगे कहीं ना कहीं।
कहना चाहोगे, तुम्हारा घर तोड़ दिया उन्होंने?
हम क्या कहें अब, जगह हमारी थोड़ी है, इनों की है, सरकार की जगह है। हम तो प, हम तो पच्चीस साल से यहाँ पे रह रहे हैं अंकल, मेहनत करके हम मूर्ति बनाते हैं, यहीं पर मूर्ति बेचते हैं। अभी ये करके गए, चले गए सारे। अभी हमारे दूसरे त्योहार भी आ रहे हैं।
जो त्योहार आते हैं उसमें क्या करते हो?
हाँ।
जो आगे त्योहार आते हैं उसमें भी कुछ बेचते हो?
हाँ जी, अभी विश्वकर्मा त्योहार आएगा, सरस्वती त्योहार आएगा, और ये अभी नवरात्र चल रहे हैं, इसकी भी मूर्ति बन रही है।
ये सामान अंदर ही है तुम्हारा?
हाँ जी, हमारा सामान अंदर ही है।
उनको बोला नहीं कि सामान निकालने दो फिर गिरा दे?
ये बोल रही थी कि ये सारा पहले तोड़ने दे दो, फिर निकाल लेना खोल के खुद ही।
ਹਾਂਜੀ, ਕੀ ਨਾਂ ਹੈ?
ਮੇਰਾ ਬੰਟੀ ਨਾਮ ਹੈ ਜੀ।
ਹਾਂਜੀ, ਕੀ ਕਹਿਣਾ ਤੁਹਾਡਾ?
ਮੇਰਾ ਇਹ ਕਹਿਣਾ ਹੈ ਵੀ ਮੈਂ ਜੱਜ ਸਾਹਿਬ ਦਾ ਚਲੋ ਠੀਕ ਹੈ, ਧੰਨਵਾਦ ਹੈ ਵੀ ਸਾਰਿਆਂ ਨੂੰ ਆਰਡਰ ਕੀਤੇ ਆ, ਪਰ ਜਿਹੜੇ ਉੱਧਰਲੀ ਸਾਈਡ ਬੜੇ ਬੜੇ ਪ੍ਰੇਮ ਢਾਬਾ ਹੋ ਗਿਆ ਜਾਂ ਜੈਨ ਸਪੀਡ ਹੋ ਗਈ, ਇਹਨਾਂ ਵਾਸਤੇ ਕੋਈ ਆਰਡਰ ਨਹੀਂ, ਸਾਡੇ ਵਾਸਤੇ ਹੀ ਆਰਡਰ ਹੈ। ਸਾਨੂੰ ਮੈਂ ਆਪ ਪੰਜ ਲੱਖ ਰੁਪਏ ਕਰਜ਼ਈ ਹੋਇਆ ਪਿਆ ਇਸ ਟਾਈਮ। ਮੈਂ ਫੜ ਦੜ ਕੇ ਲਾਇਆ ਮੈਨੂੰ। ਅਸੀਂ ਸਾਲ ਦੇ ਵਿੱਚ ਅੱਠ ਮਹੀਨੇ ਚੱਕਦੇ ਹਾਂ, ਅੱਠ ਮਹੀਨੇ ਸਾਲ ਦੇ ਵਿੱਚ। ਸਾਨੂੰ ਪਤਾ ਸੀ ਕਿੰਨੇ ਪਰੇਸ਼ਾਨ ਹੋਏ ਪਏ। ਹੁਣ ਕੰਮ ਦਾ ਟਾਈਮ ਹੈ, ਹੁਣ ਫੇਰ ਸਾਡਾ ਚੁਕਾ। ਇੱਕ ਅਸੀਂ ਬੀ ਐਸ ਐਨ ਐਲ ਦੇ ਸਾਹਮਣੇ ਬੈਠੇ ਹਾਂ ਕਾਫੀ ਚਿਰ ਤੋਂ। ਸ- ਅਸੀਂ ਸਾਡੀ ਪੰਜ ਸਾਲ ਤੋਂ ਸਾਨੂੰ ਇੱਕ ਅੰਦਰ ਜਈ ਬਹੁਤ ਤੰਗ ਕਰਦਾ, ਪਰ ਸਾਡੀ ਸੁਣਵਾਈ ਅਜੇ ਤੱਕ ਕਿਤੇ ਨਹੀਂ ਕੀਤੀ। ਅਸੀਂ ਪਹਿਲਾਂ ਹੀ ਬਹੁਤ ਦਰਖਾਸਤ ਦਿੱਤੀ ਉਹਦੇ ਖਿਲਾਫ। ਆ ਹੁਣ ਵੀ ਸਾਡੇ ਇੱਕ ਬੰਦੇ ਦੇ ਡਾਂਗ ਲੈ ਕੇ ਆਇਆ ਛੁੱਟੀ ਵਾਲੇ ਦਿਨ, ਹਜੇ ਤੱਕ ਕੋਈ ਸੁਣਵਾਈ ਨਹੀਂ ਹੈਗੀ। ਇੱਕੋ ਸਾਡੀ ਦਰਖਾਸਤ ਇਸ ਤਰ੍ਹਾਂ ਦਿੰਦਾ ਜਿਵੇਂ ਅਸੀਂ ਕੋਈ ਕ੍ਰਾਈਮ ਕਰਦੇ ਹਾਂ ਜਾਂ ਦੋ ਨੰਬਰ ਦਾ ਕੰਮ ਕਰ ਰਹੇ ਹਾਂ। ਅਸੀਂ ਇੱਥੇ ਅਸੀਂ ਆਪਣੀ ਮਿਹਨਤ ਕਰਦੇ ਹਾਂ, ਆਪਣੇ ਬੱਚੇ ਪਾਲਦੇ ਹਾਂ। ਸਾਡੇ ਤੇ ਦਰਖਾਸਤਾਂ ਐ ਦਊਗਾ ਜਾ ਕੇ ਕਦੇ ਐਸਡੀਐਮ ਸਾਹਿਬ ਨੂੰ, ਕਦੇ ਕਮੇਟੀ 'ਚ। ਮੇਰਾ ਪਰਸਨਲ ਕੋਈ ਪਰਚਾ ਚੱਲਦਾ ਜਾਂ ਕੁਝ ਚੱਲਦਾ, ਮੇਰੀ ਉਹ ਵੀ ਦਰਖਾਸਤ ਕੱਢ ਕੇ ਮੈਡਮ ਨੂੰ ਦਿੱਤੀ ਹੋਈ ਇਸ ਬੰਦੇ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ, ਪਹਿਲਾਂ ਤਾਂ ਇਸ ਬੰਦੇ ਥੋੜ੍ਹਾ ਜਿਹਾ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ ਤੇ ਸਾਨੂੰ ਰੁਜ਼ਗਾਰ ਕਰਨ ਦਿੱਤਾ ਜਾਵੇ। ਬਸ ਹੱਥ ਜੋੜ ਕੇ ਇਹੀ ਬੇਨਤੀ।
ਕਚਹਿਰੀਆਂ ਦੇ ਚ- ਚਾਰੇ ਇਲਾਕੇ ਚੋਂ ਤੁਸੀਂ ਸਾਰਾ ਐਨਕਰੋਚਮੈਂਟ ਹਟਾ ਰਹੇ ਹੋ, ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਇਸ ਸੰਬੰਧੀ ਮਾਨਯੋਗ ਸੀਜੀਐਮ ਸਾਹਿਬ ਮਿੱਤਲ ਸਾਹਿਬ ਦੀ ਕੋਰਟ ਦੇ ਵਿੱਚ ਅੱਜ ਕਿਸੇ ਨੇ ਚੀਫ ਜਸਟਿਸ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਐਪਲੀਕੇਸ਼ਨ ਪਾਈ ਸੀ ਵੀ ਇੱਥੇ ਐਨਕਰੋਚਮੈਂਟ ਰਹਿੰਦੀ ਹੈ, ਏਰੀਆ ਬਲੌਕ ਰਹਿੰਦਾ। ਜਸਟਿਸ ਸਾਹਿਬ ਜਸਟਿਸ ਸਾਹਿਬ ਨੇ ਅੱਜ ਸਾਨੂੰ ਸੰਮਨ ਕਰਕੇ ਬੁਲਾਇਆ ਸੀਗਾ ਤੇ ਅਸੀਂ ਅੱਜ ਰਿਟਨ ਸਟੇਟਮੈਂਟ ਦੇ ਕੇ ਆਏ ਹਾਂ ਵੀ ਇਹ ਏਰੀਆ ਅਸੀਂ ਕੰਟੀਨਿਊਸਲੀ ਇਹਨੂੰ ਫ੍ਰੀ ਰੱਖਾਂਗੇ। ਇਹਦੇ ਨਾਲ ਐਸਐਚਓ ਨੂੰ ਵੀ ਤਲਬ ਕੀਤਾ ਸੀ, ਐਸਡੀਐਮ ਸਾਹਿਬ ਨੂੰ ਵੀ ਤਲਬ ਕੀਤਾ ਸੀ ਤੇ ਅਸੀਂ ਇਸ ਸੰਬੰਧੀ ਨਿਰੰਤਰ ਕਾਰਵਾਈ ਜਾਰੀ ਰੱਖਾਂਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਵੀ ਇੱਥੇ ਬਿਲਕੁਲ ਵੀ ਨਾ ਲਾਇਆ ਜਾਵੇ ਤਾਂ ਜੋ ਤੁਹਾਡਾ ਆਪਣਾ ਕੋਈ ਨੁਕਸਾਨ ਤੋਂ ਹੋਣੋਂ ਬਚੇ। ਅਸੀਂ ਇਹ ਜਿਹੜੀ ਰ- ਕਾਰਵਾਈ ਨਿਰੰਤਰ ਜਾਰੀ ਰੱਖਾਂਗੇ।
ਸਰ, ਜਿਹੜੀ ਇੱਥੇ ਇੱਕ ਜੱਟ ਮੰਡੀ ਲੱਗਦੀ ਹੈ, ਦੋ ਦਿਨ ਲੱਗਦੀ ਹੈ ਜੀ, ਇਹ ਮੰਗਲਵਾਰ ਤੇ ਸ਼ੁੱਕਰਵਾਰ।
ਸਰ, ਉਹ ਵੀ ਉਹਦੇ ਵਾਸਤੇ ਵੀ ਜੱਜ ਸਾਹਿਬ ਨੇ ਹਾਲੇ ਕੋਈ ਇਹੋ ਜਿਹੀ ਪਰਮਿਸ਼ਨ ਨਹੀਂ ਦਿੱਤੀ, ਅਸੀਂ ਉਹ ਵੀ ਨਹੀਂ ਅਲਾਉ ਕਰਾਂਗੇ ਵੀ ਉਹ ਲਾਈ ਜਾਵੇ।
ਅੱਛਾ ਜੀ, ਇੱਕ ਇੱਕ ਕਹਿੰਦੇ ਵੀ ਇੱਕ ਕੋਰਟ ਦੇ ਸਾਈਡ ਤੇ ਜਿਹੜੇ ਸ- ਸਾਈਕਲ ਸਟੈਂਡ ਹੈ, ਉੱਥੇ ਵੀ ਰੇਹੜੀਆਂ ਰੂੜੀਆਂ ਲੱਗੀਆਂ ਹੋਈਆਂ ਜੀ ਟੋਟਲ?
ਸਾਰਾ ਏਰੀਆ, ਕੋਰਟ ਏਰੀਆ ਅਸੀਂ ਬਿਲਕੁਲ ਅੱਜ ਕਲੀਅਰ ਕਰਾਂਗੇ ਤੇ ਇਹਨਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ, ਵਾਰਨਿੰਗ ਵੀ ਕਰਦੇ ਹਾਂ।
ਅੱਛਾ, ਠੀਕ ਹੈ ਜੀ, ਧੰਨ ਹਾਂਜੀ ਹਾਂਜੀ
ਅਸੀਂ ਰਿਟਨ ਸਟੇਟਮੈਂਟ ਦੇ ਕੇ ਆਏ ਹਾਂ ਕੋਰਟ ਦੇ ਵਿੱਚ ਵੀ ਅਸੀਂ ਇੱਥੇ ਕੋਈ ਰੇਹੜੀ ਨਹੀਂ ਲੱਗਣ ਦੇਵਾਂਗੇ।
ਹੂੰ ਧੰਨਵਾਦ।
ਤੇ ਜੀਟੀ ਰੋਡ ਵਾਸਤੇ ਵੀ ਕੋਈ ਆਰਡਰ ਆਏ ਨੇ?
ਬਿਲਕੁਲ, ਸਾਰੇ ਸਾਰੇ ਪਹਿਲਾਂ ਸਭ ਤੋਂ ਫਸਟ ਪ੍ਰਾਇਓਰਟੀ ਅਸੀਂ ਕੋਰਟ ਏਰੀਆ ਕਰਾਂਗੇ, ਉਸ ਤੋਂ ਬਾਅਦ ਜੀਟੀ ਰੋਡ, ਟੋਟਲ ਸਾਰੇ ਖੰਨੇ ਸ਼ਹਿਰ ਦੇ ਵਾਸਤੇ ਹੀ ਹੈ ਇਹ ਕਾਨੂੰਨ।
ਇੱਥੇ ਕੋਰਟ ਏਰੀਏ 'ਚ ਤੁਹਾਡੇ ਕਿੰਨੇ ਕੁ ਦਿਨ ਰਹੇਗਾ ਜੀ ਲਗਾਤਾਰ ਕੰਟੀਨਿਊ?
ਕੰਟੀਨਿਊਸ ਰਹੂਗਾ ਜੀ। ਜੱਜ ਸਾਹਿਬ ਨੇ ਆਰਡਰ ਆ, ਅਗਲੀ ਤਰੀਕ ਵੀ ਨਿਸ਼ਚਿਤ ਕੀਤੀ ਆ, ਉਸ ਦੇ ਵਿੱਚ ਅਸੀਂ ਰਿਟਨ ਸਟੇਟਮੈਂਟ ਦੇਣੀ ਹੈ ਵੀ ਅਸੀਂ ਕੰਪਲਾਈਂਸ ਕਰ ਦਿੱਤੇ ਨੇ ਆਰਡਰ।
ਜੇ ਇਸ ਦੇ ਬਾਵਜੂਦ ਵੀ ਕੋਈ ਲਾਉਂਦਾ ਤੇ ਉਹ 'ਤੇ ਕੀ ਕਾਰਵਾਈ ਹੋਊਗੀ?
ਉਹਨਾਂ ਤੇ ਐਸਐਚਓ ਸਾਹਿਬ ਨੇ ਰਿਟਨ ਸਟੇਟਮੈਂਟ ਦਿੱਤੀ ਹੈ, ਪਹਿਲਾਂ ਤਾਂ ਚਲਾਨ ਕੱਟਿਆ ਜਾਊ, ਜੇ ਚਲਾਨ ਤੋਂ ਬਾਅਦ ਪਰਚਾ ਦੇ ਕੇ ਉਹਨਾਂ ਨੂੰ ਅੰਦਰ ਕਰਾਂਗੇ।
ਵੀ ਧੰਨਵਾਦ ਕਰਦਾ ਵੀ ਤੁਸੀਂ ਸਮੇਂ-ਸਮੇਂ ਤੇ ਸ਼ਹਿਰ ਦੀ ਆਵਾਜ਼ ਬਣ ਕੇ ਲੋਕਾਂ ਦੇ ਸਾਹਮਣੇ ਆਉਂਦੇ ਹੋ ਤੇ ਔਰ ਮੀਡੀਆ, ਸੋਸ਼ਲ ਮੀਡੀਆ ਰਾਹੀਂ ਤੁਸੀਂ ਲੋਕਾਂ ਦੇ ਵਿਚਾਰ ਪਬਲਿਕ ਨੂੰ ਸੁਣਾਉਂਦੇ ਹੋ।
ਹਾਂਜੀ।
ਮੈਂ ਤੁਹਾਨੂੰ ਦੱਸ ਦੇਵਾਂ ਵੀ ਮੇਰੇ ਵੱਲੋਂ ਇੱਕ ਦਰਖਾਸਤ ਹਾਈ ਕੋਰਟ ਦੇ ਜਸਟਿਸ ਔਰ ਸੈਸ਼ਨ ਜੱਜ ਸਾਹਿਬ ਨੂੰ ਤੇ ਸਿਵਲ ਕੋਰਟ ਦੇ ਜੱਜ ਸਾਹਿਬ ਨੂੰ ਤੇ ਐਸਡੀਐਮ ਸਾਹਿਬ ਨੂੰ ਇੱਕ ਪੱਤਰ ਲਿਖਿਆ ਗਿਆ ਸੀਗਾ, ਜਿਹਨੂੰ ਸੀਐਮ ਬਣਾ ਕੇ ਅ, ਖੰਨਾ ਜੱਜ ਸਾਹਿਬ ਵੱਲੋਂ ਸੁਣਿਆ ਗਿਆ ਅੱਜ।
ਹੂੰ
ਵੀ ਉਹ ਦਰਖਾਸਤ ਦੇ ਵਿੱਚ ਮੈਂ ਲਿਖਿਆ ਸੀਗਾ ਵੀ ਜਿਹੜਾ ਕੋਰਟ ਰੂਮ ਹੈ, ਇਹ ਜਿਹੜਾ ਕੋਰਟ ਰੋਡ ਹੈ, ਇਹਦੇ ਦੋਨਾਂ ਸਾਈਡਾਂ ਤੇ ਯੈਲੋ ਲਾਈਨ ਲੱਗੀ ਹੋਈ ਹੈ ਜੱਜ ਸਾਹਿਬ ਦੇ ਜਾਣ ਲਈ, ਜਿੱਥੇ ਵੀ ਵੀ ਇੱਥੇ ਕੋਈ ਟ੍ਰੈਫਿਕ ਦੇ ਵਿੱਚ ਵਿਘਨ ਨਾ ਆਵੇ।
ਹੂੰ
ਜਦ ਕਿ ਲੋਕ ਇੱਥੇ ਟ੍ਰੈਫਿਕ ਜਿਹੜਾ ਹੈ ਵੀ ਔਨ ਰੋਡ ਖੜਾ ਕਰ ਦਿੰਦੇ ਨੇ, ਟੂ ਵੀਲਰ ਵੀ, ਫੋਰ ਵੀਲਰ ਵੀ। ਯੈਲੋ ਲਾਈਨ ਦੇ ਅੰਦਰਲੇ ਪਾਸੇ, ਬਾਹਰਲੇ ਪਾਸੇ ਕਰਨਾ ਹੁੰਦਾ, ਉਹ ਅੰਦਰਲੇ ਪਾਸੇ ਕਰਨਾ ਹੁੰਦਾ, ਬਾਹਰਲੇ ਪਾਸੇ ਕਰ ਦਿੰਦੇ ਨੇ।
ਹੂੰ
ਦੂਸਰਾ ਮੇਰਾ ਮੁੱਦਾ ਸੀਗਾ ਵੀ ਜਿਹੜਾ ਇੰਪਰੂਵਮੈਂਟ ਟਰਸਟ ਵੱਲੋਂ ਕਾਰ ਪਾਰਕਿੰਗ ਹੈ, ਉਹ ਕਾਰ ਪਾਰਕਿੰਗ ਦੇ ਵਿੱਚ ਰੇਹੜੀ ਵਾਲੇ ਅ, ਵੀ ਲੋਕ ਹੈ ਜਿਹੜੇ ਉਹ ਨਜਾਇਜ਼ ਰੇਹੜੀਆਂ ਲਗਾ ਕੇ ਖੜੇ ਨੇ, ਕਿਉਂਕਿ ਉਹਨਾਂ ਦਾ ਵੈਂਡਿੰਗ ਜ਼ੋਨ ਬਿਲਕੁਲ ਬੀ ਐਸ ਐਨ ਐਲ ਦੇ ਬਿਲਕੁਲ ਸਾਹਮਣੇ ਵੈਂਡਿੰਗ ਜ਼ੋਨ ਹੈ, ਜਦ ਕਿ ਨਗਰ ਕੌਂਸਲ ਉਹਨਾਂ ਨੂੰ ਵੈਂਡਿੰਗ ਜ਼ੋਨ ਅਲਾਟਮੈਂਟ ਨਹੀਂ ਕਰਦੀ।
ਹੂੰ।
ਲੋਕ ਰਾਜਨੀਤੀ ਦੇ ਵਿੱਚ ਪਿਸ ਰਹੇ ਨੇ, ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ। ਇਸ ਲਈ ਇਹ ਜਿਹੜੀ ਜਨਹਿਤ ਯਾਚਿਕਾ ਸੀ ਜਾਂ ਇਹ ਸ਼ਿਕਾਇਤ ਸੀ, ਮੈਨੂੰ ਉਹਨਾਂ ਦੇ ਕੋਲ ਭੇਜਣੀ ਪਈ, ਜਿਹਦੀ ਸੁਣਵਾਈ ਅੱਜ ਹੋਈ। ਔਰ ਅੱਜ ਸੁਣਵਾਈ ਦੇ ਵਿੱਚ ਈਓ ਸਾਹਿਬ ਵੀ ਬਿਆਨ ਦੇ ਆਏ ਨੇ, ਐਸਡੀਐਮ ਸਾਹਿਬ ਵੀ ਦੇ ਕੇ ਆਏ ਨੇ ਔਰ ਟ੍ਰੈਫਿਕ ਇੰਚਾਰਜ ਵੀ ਬਿਆਨ ਦੇ ਕੇ ਆਏ ਨੇ। ਉਹਨਾਂ ਨੇ ਇੰਪਲੀਮੈਂਟ ਕਰਨ ਦਾ ਭਰੋਸਾ ਦਿੱਤਾ ਵੀ ਇਹਨੂੰ ਇੰਪਲੀਮੈਂਟ ਕਰਾਂਗੇ ਵੀ ਇਹ ਰੇਹੜੀਆਂ ਵਾਲਿਆਂ ਨੂੰ। ਮੈਂ ਜੱਜ ਸਾਹਿਬ ਨੂੰ ਪਰਸਨਲੀ ਜਾ ਕੇ ਉੱਥੇ ਪੇਸ਼ ਹੋ ਕੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੱਜ ਸਾਹਿਬ ਨੂੰ ਵੀ ਇਹ ਨਾ ਹੋਵੇ ਵੀ ਇਹ ਰੇਹੜੀ ਵਾਲੇ ਚੱਕੇ ਜਾਣ ਔਰ ਇਹਨਾਂ ਨੂੰ ਜਗ੍ਹਾ ਅਲਾਟਮੈਂਟ ਹੀ ਨਾ ਹੋਵੇ। ਵੀ ਮੇਰੇ ਵੱਲੋਂ ਜਿਹੜਾ ਪੱਤਰ ਲਿਖਿਆ ਗਿਆ, ਇਹਨਾਂ ਨੂੰ ਸ਼ਿਫਟ ਕਰਕੇ ਵੈਂਡਿੰਗ ਜ਼ੋਨ 'ਚ ਭੇਜਣ ਦਾ ਕੀਤਾ ਗਿਆ। ਜੱਜ ਸਾਹਿਬ ਨੇ ਮੈਨੂੰ ਜੋ ਅ, ਅ, ਮੇਰੀ ਬੇਨਤੀ ਤੇ ਸੁਣਵਾਈ ਕਰਦੇ ਹੋਏ ਜੱਜ ਸਾਹਿਬ ਨੇ ਇਹ ਭਰੋਸਾ ਦਿੱਤਾ ਹੈ ਵੀ ਸਾਰਾ ਕੰਮ ਕਾਨੂੰਨ ਦੇ ਮੁਤਾਬਿਕ ਹੋਏਗਾ, ਇੰਪਲੀਮੈਂਟ ਹੈ ਜਿਹੜਾ ਉਹ ਈਓ ਸਾਹਿਬ ਨੇ ਕਰਨਾ ਔਰ ਈਓ ਸਾਹਿਬ ਇੱਥੇ ਬਿਆਨ ਦੇ ਗਏ ਨੇ ਔਰ ਇੰਪਲੀਮੈਂਟ ਵੀ ਉਹ ਈਓ ਸਾਹਿਬ ਕਰਨਗੇ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।